ਮਨਾ ਪਿਆਰੇ ਜੀ ਨੂੰ ਮਿਲਣਾ। ਜਿੱਥੇ ਮਨ ਨੂੰ ਸਮਝਾਉਂਦੇ ਹੋ ਨਾ, ਮਨਾ ਇਹ ਤੇਰੀ ਕਾਰ ਵੱਡੀ, ਮਨਾ ਤੇਰਾ ਪੁੱਤ ਈ, ਮਨਾ ਤੇਰਾ ਘਰ ਈ, ਮਨਾ ਆਹ ਤੇਰੇ ਕੱਪੜੇ ਈ, ਮਨਾ ਆਹ ਤੇਰੇ ਰਿਸ਼ਤੇਦਾਰ ਈ, ਆਹ ਤੇਰੇ ਆਪਣੇ ਈ, ਆਹ ਤੇਰੇ ਬਗਾਨੇ। ਜਿੱਥੇ ਇੰਨਾ ਕੁਝ ਫਜ਼ੂਲ ਕਈ ਸਾਲਾਂ ਤੋਂ ਇਹਨੂੰ ਪੜ੍ਹਾਇਆ ਹੈ ਨਾ ਮਨ ਨੂੰ, ਤੇ ਅੱਜ ਤੁਸੀਂ ਕਹਿੰਦੇ ਮਨ ਨਹੀਂ ਟਿਕਦਾ। ਨਹੀਂ, ਤੁਸੀਂ ਮਨ ਨੂੰ ਟਿਕਣ ਦਿੱਤਾ ਨਹੀਂ। ਮਨ ਦਾ ਭਟਕਣਾ ਸੁਭਾਅ ਨਹੀਂ ਹੈ। ਭਟਕਣਾ ਮਨ ਦਾ ਸੁਭਾਅ ਨਹੀਂ ਹੈ। ਉਹ ਆਪ ਜੀ ਦੇ, ਉਹ ਜੋਤ ਸਰੂਪੀ ਹੈ, ਉਹ ਇੱਛਾ ਪੂਰਕ ਹੈ। ਜੋ ਉਸ ਨੂੰ ਪੜ੍ਹਾਓਗੇ, ਉਹ ਉਹ ਚੱਲੇਗਾ, ਉਸੇ ਮਾਰਗ ਤੇ ਚੱਲੇਗਾ। ਆ ਕਈ ਵਾਰਾਂ ਬਜ਼ੁਰਗ ਆ ਕੇ ਕਹਿ ਦਿੰਦੇ, ਮਾਤਾਵਾਂ ਕਹਿ ਦਿੰਦੀਆਂ, "khalsaji, ਮਨ ਨਹੀਂ ਟਿਕਦਾ।" ਤੇ ਅਸੀਂ ਕਹਿ ਦਿੰਦੇ, "ਮਾਤਾ, ਤੇਰੀ ਉਮਰ ਕਿੰਨੀ?" ਕਹਿ ਦਿੰਦੀਆਂ, 70 ਸਾਲ, 75 ਸਾਲ, 80 ਸਾਲ। ਤੇ ਅਸੀਂ ਹੱਸ ਕੇ ਕਹਿੰਦੇ ਆ ਕਿ ਜੇ 10-15 ਸਾਲ ਪਹਿਲੇ ਕੱਢ ਦਈਏ।